ਅੱਜ ਆਪਾਂ ਇਹਨਾਂ ਭਾਜੀ ਹੁਣਾਂ ਦੀ ਜਿਹੜੀ ਵੀਡੀਓ ਬਣਾਈ ਆ, ਕਾਫੀ ਵਧੀਆ। ਇੱਥੇ ਹੋਰ ਵੀ ਪੰਜਾਬੀ ਭਰਾ ਕੁਛ ਰੁਕੇ ਦੇਖ ਕੇ, ਤੇ ਦੇਖੋ ਕਾਫੀ ਉਹਨਾਂ ਨੇ ਵੀ ਰਿਸਪੌਂਸ ਦਿੱਤਾ ਰੁਕ ਕੇ ਇਸ ਚੀਜ਼ ਲਈ ਵੀ ਆਪਾਂ ਜ਼ਰੂਰ ਸਾਥ ਦਈਏ ਇਹਨਾਂ ਭਰਾਵਾਂ ਦਾ। ਔਰ ਮੈਂ ਇਸ ਏਰੀਏ ਦੇ ਵੀਰਾਂ ਨੂੰ ਜ਼ਰੂਰ ਬੇਨਤੀ ਕਰਦਾ, ਕਟਾਣੀ ਕਲਾਂ, ਖਾਸ ਸਮਰਾਲਾ ਕਟਾਣੀ ਕਲਾਂ ਏਰੀਏ ਦੇ ਵੀਰਾਂ ਨੂੰ ਵੀ ਇਹ ਦੇਖੋ ਕਿੰਨਾ ਸੋਹਣਾ ਇੱਕ ਛੋਟਾ ਜਿਹਾ ਸੈਟਅਪ ਲਗਾਇਆ ਹੋਇਆ ਆ, ਤੇ ਆਪਾਂ ਇਸ ਵੀਰ ਨੂੰ ਜ਼ਰੂਰ ਸਾਥ ਦੇਣਾ ਕਾਮਯਾਬ ਜੀ। ਅੱਜ ਆਪਾਂ ਆ ਰਹੇ ਸੀਗੇ ਲੁਧਿਆਣੇ ਤੋਂ ਚੰਡੀਗੜ੍ਹ ਰੋਡ ਤੇ, ਇੱਥੇ ਇੱਕ ਅੱਡਾ ਆਉਂਦਾ ਕਾਫੀ ਵੱਡਾ ਜੀ, ਕਟਾਣੀ ਕਲਾਂ। ਕਟਾਣੀ ਕਲਾਂ ਤੋਂ ਮੇਨ ਅੱਡੇ ਦੇ ਵਿੱਚ ਇੱਕ ਬਹੁਤ ਵਧੀਆ ਸਾਨੂੰ ਸੈਟਅਪ ਦਿਸਿਆ ਜੀ। ਇੱਥੇ ਅੱਗੇ ਵੀ ਆਪਾਂ ਤਿੰਨ ਚਾਰ ਵਾਰੀ ਰੁਕੇ ਆ। ਬਹੁਤ ਵਧੀਆ ਫੂਡ ਪੁਆਇੰਟ ਦੇ ਨਾਂ ਤੋਂ ਇੱਕ ਆਪਣੇ ਪੰਜਾਬੀ ਵੀਰ ਦਾ ਬਹੁਤ ਵਧੀਆ ਸੈਟਅਪ ਲਗਾਇਆ ਦਿਸਿਆ ਜੀ। ਆਪਾਂ ਉੱਥੇ ਪਹਿਲਾਂ ਵੀ ਦੋ ਤਿੰਨ ਵਾਰੀ ਰੁਕੇ ਸੀਗੇ, ਪਰ ਅੱਜ ਆਪਣਾ ਦਿਲ ਕੀਤਾ ਵੀ ਇਹਨਾਂ ਦੀ ਆਪਾਂ ਵੀਡੀਓ ਜ਼ਰੂਰ ਸ਼ੂਟ ਕਰੀਏ, ਕਿਉਂਕਿ ਇੱਕ ਥੋੜੀ ਜਗ੍ਹਾ ਦੇ ਵਿੱਚ ਬਹੁਤ ਵਧੀਆ ਸੈਟਅਪ ਇਹਨਾਂ ਨੇ ਲਗਾਇਆ ਹੋਇਆ ਜੀ। ਪੀਜ਼ਾ ਪੁਆਇੰਟ ਬਹੁਤ ਵਧੀਆ ਸੈਟਅਪ ਆ ਜੀ, ਨਾਮਧਾਰੀ ਫੂਡ ਪੁਆਇੰਟ। ਤੇ ਆਪਾਂ ਇਹਨਾਂ ਦੇ ਨਾਲ ਵੀਰ ਜੀ ਹੁਣਾਂ ਨਾਲ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿੱਥੇ ਵੀ ਆਪਣਾ ਕੋਈ ਪੰਜਾਬੀ ਵੀਰ ਬਹੁਤ ਵਧੀਆ ਕੰਮ ਕਰ ਰਿਹਾ ਹੈ ਤੇ ਆਪਾਂ ਉਹਨਾਂ ਨਾਲ ਜ਼ਰੂਰ ਮਿਲਾਈਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਕੁਛ ਆਪਣੇ ਕੀ ਕੀ ਆਪਾਂ ਤਿਆਰ ਕਰਦੇ ਆ ਜਾਂ ਕਿੱਦਾਂ ਆ, ਇਹਦੇ ਬਾਰੇ ਜ਼ਰੂਰ ਦੱਸੋ ਵੀਰ ਜੀ।
ਆਪਣਾ ਵੀਰ ਜੀ ਫਰੈਸ਼ ਬੇਸ ਤੇ ਪੀਜ਼ਾ ਆਪਾਂ ਇੱਕ ਤੇ ਤਿਆਰ ਕਰੀਦਾ ਆਪਣਾ, ਠੀਕ ਹੈ ਜੀ।
ਹਾਂਜੀ।
ਔਰ ਦੂਸਰਾ ਬਰਗਰ ਆਪਾਂ ਮਤਲਬ ਬਣਾਈ ਦੇ ਨੇ, ਜਿੰਨਾ ਸੋਸਿਸ ਵਗੈਰਾ ਵੀ ਤਿਆਰ ਕਰੀਦੀ ਨੇ, ਪੀਜ਼ੇ ਦੀ ਸੋਸਿਸ ਵੀ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਸਾਰਾ ਕੁਛ ਹੈ, ਬਸ ਆਪਣਾ ਪਿਆਰ ਨਾਲ ਸਾਰਿਆਂ ਨੂੰ ਦਈਦਾ, ਪਿਆਰ ਨਾਲ ਹੀ ਰਹੀਦਾ ਜੀ, ਉਹਦੇ ਨਾਲ ਹੀ ਇੱਥੇ ਆਉਂਦੇ ਨੇ ਸਾਰੇ।
ਠੀਕ ਹੈ ਜੀ। ਠੀਕ ਹੈ, ਬਿਲਕੁਲ ਜੀ।
ਸਾਡਾ ਆਪਣਾ ਪਹਿਰਾਵਾ ਦੇਖ ਕੇ ਜ਼ਿਆਦਾ ਲੋਕੀ ਆਉਂਦੇ ਨੇ ਜੀ।
ਬਿਲਕੁਲ ਜੀ।
ਜਿੰਨੇ ਵੀ ਨਾ ਆਪਣੇ ਇੱਥੇ ਸਰਦਾਰ ਭਾਈ ਦੇਖ ਕੇ ਜ਼ਿਆਦਾ ਆਉਂਦਾ।
ਕਿਉਂਕਿ ਵੀਰ ਜੀ, ਜਦੋਂ ਆਪਣਾ ਨਾ ਪਹਿਰਾਵੇ ਦੀ ਗੱਲ ਆਉਂਦੀ ਆ ਤੇ ਫਿਰ ਆਪਣੇ ਤੇ ਨਾ ਇੱਕ ਰਿਸਪੌਂਸਿਬਿਲਟੀ ਵੀ ਹੁੰਦੀ ਆ ਵੀ ਆਪਾਂ ਉਸ ਚੀਜ਼ ਨੂੰ ਨਾ, ਜਿਹੜਾ ਕਸਟਮਰ ਇਸ ਕਰਕੇ ਆਪਣੇ ਕੋਲ ਆ ਰਿਹਾ ਆ, ਤੇ ਆਪਾਂ ਉਹਨੂੰ ਵਧੀਆ ਤੋਂ ਵਧੀਆ ਉਹ ਚੀਜ਼ ਵੀ ਦਈਏ ਤਾਂ ਕਿ ਉਹਦਾ ਜਿਹੜਾ ਟਰਸਟ ਆ ਉਹ ਸਦਾ ਵਾਸਤੇ ਇਸ ਚੀਜ਼ ਤੇ ਬਣਿਆ ਰਵੇ।
ਉਹ ਤੇ ਬਿਲਕੁਲ ਭਾਜੀ, ਆਪਾਂ ਪਹਿਲੇ ਆਪਣੇ ਆਪ ਨੂੰ ਦੇਖਣਾ ਕਿ ਸਾਨੂੰ ਕਿਸੇ ਚੀਜ਼ ਵੱਲੋਂ ਮਤਲਬ ਉਹ ਨੈਗੇਟਿਵਿਟੀ ਨਾ ਮਿਲੇ ਸਾਨੂੰ।
ਬਿਲਕੁਲ ਜੀ।
ਉਸ ਚੀਜ਼ ਨੂੰ ਧਿਆਨ ਰੱਖਦੇ ਆਪਾਂ ਕਰਦੇ ਹਾਂ।
ਠੀਕ ਹੈ ਜੀ। ਤੋ ਇਹ ਸੀਗੇ ਆਪਣੇ ਭਾਈ ਸਾਹਿਬ, ਇੱਕ ਗੁਰਸਿੱਖ ਵੀਰ, ਜਿਹੜੇ ਕਿ ਆਪਣਾ ਕਿਰਤ ਕਰ ਰਹੇ ਆ, ਬਾਬੇ ਨਾਨਕ ਦੀ ਦੱਸੀ ਹੋਈ ਕਿਰਤ ਕਰ ਰਹੇ ਆ ਤੇ ਬਹੁਤ ਵਧੀਆ ਇੱਕ ਫੂਡ ਪੁਆਇੰਟ ਦੇ ਉੱਤੇ ਆਪਣਾ ਛੋਟਾ ਜਿਹਾ ਸੈਟਅਪ ਲਗਾ ਕੇ ਦੇਖੋ ਕਿਸ ਤਰ੍ਹਾਂ ਇਹਨਾਂ ਨੇ। ਵੀਰ ਜੀ, ਇਹ ਤੁਸੀਂ ਬਰਗਰ ਵਗੈਰਾ ਵੀ ਬੇਕ ਕਰਕੇ ਹੀ ਦਿੰਦੇ ਹੋ?
ਬਿਲਕੁਲ ਵੀਰ ਜੀ, ਆਪਣੇ ਕੋਲ ਗ੍ਰਿਲ ਨਹੀਂ ਹੈਗਾ ਕੁਛ ਵੀ।
ਠੀਕ ਹੈ ਜੀ।
ਬੇਕਡ ਨਾਲ ਵੀਰ ਜੀ ਇਹ ਹੁੰਦਾ ਕਿ ਜਿਵੇਂ ਗ੍ਰਿਲ ਉੱਪਰ ਬੇਸ ਤੇ ਇੱਕ ਟੌਪ ਸਿਰਫ ਮਤਲਬ ਉਹਨਾਂ ਦਾ ਹੀਟ ਹੁੰਦਾ ਹੈ।
ਠੀਕ ਹੈ ਜੀ।
ਜਿਹੜੀ ਆਪਣੀਆਂ ਸੌਸਿਸ ਹੁੰਦੀਆਂ ਨਾ ਵੀਰ ਜੀ, ਇਹ ਹਾਫ ਬੇਕਡ ਹੁੰਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਆਪਾਂ ਮਤਲਬ ਫੁੱਲ ਬੇਕ ਕਰਕੇ ਦੇਈਦਾ, ਤੁਹਾਡੇ ਸਾਹਮਣੇ ਹੀ ਹੁਣੇ ਮਤਲਬ ਅੰਦਰ ਰੱਖਾਂਗਾ ਇਹਨੂੰ ਮੈਂ।
ਠੀਕ ਹੈ ਜੀ।
ਇਹ ਸਾਰੇ ਬਰਗਰ ਬੇਕਡ ਹੋਣਗੇ ਭਾਜੀ।
ਠੀਕ ਹੈ ਜੀ। ਸੋ ਇਹ ਸੀਗੇ ਸਾਡੇ ਭਾਈ ਸਾਹਿਬ ਜਿਹੜੇ ਕਿ ਆਪਣੇ ਹੱਥੀਂ ਕਿਰਤ ਕਰਕੇ ਆਪਣੇ ਪਰਿਵਾਰ ਦਾ ਇੱਕ ਬਹੁਤ ਵਧੀਆ ਇੱਥੇ ਗੁਜ਼ਾਰਾ ਕਰ ਰਹੇ ਆ। ਸੋ ਸਾਡਾ ਮੇਰੀ ਇੱਕ ਰਿਕੁਐਸਟ ਹੈ, ਆਪਣੇ ਜੋ ਵੀ ਪੰਜਾਬੀ ਵੀਰ ਇਸ ਸਾਈਡ ਤੋਂ ਜਾਂਦੇ ਆ ਕਟਾਣੀ ਕਲਾਂ ਅੱਡੇ ਦੇ ਵਿੱਚ, ਉਹ ਜ਼ਰੂਰ ਇੱਕ ਵਾਰੀ ਰੁਕਣ ਤੇ ਇਹਨਾਂ ਦਾ ਬਾ ਕਮਾਲ, ਜਿੱਦਾਂ ਕਿ ਆਪਾਂ ਵੱਡੀਆਂ ਵੱਡੀਆਂ ਫਰੈਂਚੀਆਂ ਤੇ ਰੁਕਦੇ ਆ ਤੇ ਉੱਥੇ ਜ਼ਰੂਰ ਕੁਛ ਨਾ ਕੁਛ ਲੈਂਦੇ ਆ, ਪਰ ਆਪਾਂ ਆਪਣੇ ਪੰਜਾਬੀ ਭਰਾਵਾਂ ਦਾ ਜਿੱਥੇ ਜਿੱਥੇ ਵੀ ਇਹ ਕੰਮ ਕਰ ਰਹੇ ਆ, ਆਪਾਂ ਇਹਨਾਂ ਦਾ ਜ਼ਰੂਰ ਸਾਥ ਦਈਏ। ਇਹਨਾਂ ਦੀ ਲੋਕੇਸ਼ਨ ਬਿਲਕੁਲ ਮੇਨ ਰੋਡ ਦੇ ਉੱਪਰ ਆ ਜੀ, ਲੁਧਿਆਣਾ ਕਾਲਜ ਆਫ ਇੰਜੀਨੀਅਰਿੰਗ ਦੇ ਸਾਹਮਣੇ ਓਪੋਜਿਟ। ਸੋ ਸਾਰਿਆਂ ਦਾ thank you ਜੀ, ਇਹਨਾਂ ਦਾ ਆਪਾਂ ਸਾਥ ਜ਼ਰੂਰ ਦੇਣਾ ਜੀ। ਧੰਨਵਾਦ।